ਦੂਸਰੀ ਜੁਗਤਿ। ਸਾਧਕ ਬੰਦੇ ਲਈ ਦੂਸਰੀ ਜੁਗਤਿ ਹੈ, ਜੇ ਸਾਧਨਾ ਵੇਲੇ ਆਲਸ ਤੰਗ ਕਰੇ, ਮਨ ਅੱਕ ਜਾਵੇ ਤਾਂ ਢੰਗ ਬਦਲਾਈ ਜਾਵੇ, ਪਰ ਸਾਧਨਾ ਨਾ ਛੱਡੇ। ਜਿਵੇਂ ਸ਼ੁਰੂ ਵਿੱਚ ਕੋਈ ਛੋਟਾ ਬੱਚਾ ਵੀ ਸਕੂਲ ਖੁਸ਼ੀ ਨਾਲ ਨਹੀਂ ਜਾਂਦਾ, ਕਿਉਂਕਿ ਉੱਥੇ ਉਸ ਦਾ ਮਨ ਨਹੀਂ ਲੱਗਦਾ। ਪਰ ਹੌਲੀ-ਹੌਲੀ ਮਾਂ-ਬਾਪ ਪੜ੍ਹਾਈ ਦੇ ਫਾਇਦੇ ਸਮਝਾਉਂਦੇ ਹਨ ਤੇ ਬੱਚੇ ਆਪਣੇ ਆਪ ਸਕੂਲ ਜਾ ਕੇ ਪੜ੍ਹਨ ਲਈ ਰਾਜ਼ੀ ਹੋ ਜਾਂਦੇ ਹਨ। ਸਕੂਲ ਵਿੱਚ ਵੀ ਪੜ੍ਹਾਈ ਵਿੱਚ ਸ਼ੌਂਕ ਪੈਦਾ ਕਰਨ ਲਈ ਕਈ ਤਰ੍ਹਾਂ ਦੇ ਢੰਗ ਅਪਣਾਏ ਜਾਂਦੇ ਹਨ। ਇਹ ਤੇ ਨਹੀਂ ਹੁੰਦਾ ਕਿ ਬੱਚਾ 2-3 ਦਿਨ ਰੋਏ ਤੇ ਮਾਂ-ਪਿਓ ਉਸ ਨੂੰ ਸਕੂਲ ਤੋਂ ਹੀ ਉਠਾ ਲੈਣ। ਬੱਚੇ ਨੂੰ ਸਕੂਲ ਭੇਜਣ ਲਈ ਕਈ ਤਰ੍ਹਾਂ ਦੇ ਢੰਗ ਅਪਣਾਏ ਜਾਂਦੇ ਹਨ। ਇਸੇ ਤਰ੍ਹਾਂ ਹੀ ਜਦੋਂ ਅਸੀਂ ਇਸ ਬੰਨੇ ਤੁਰਦੇ ਹਾਂ ਤਾਂ ਸ਼ੁਰੂ-ਸ਼ੁਰੂ ਵਿੱਚ ਨੀਂਦਰ, ਆਲਸ, ਮਨ ਦਾ ਅੱਕ ਜਾਣਾ, ਇਹ ਚੀਜ਼ਾਂ ਦੇ ਤੰਗ ਕਰਨ ਤੇ ਸਾਧਨਾ ਨੂੰ ਛੱਡ ਦੇਣਾ, ਇਹ ਕੋਈ ਰਸਤਾ ਨਹੀਂ। ਲੱਗੇ ਰਹਿਣਾ ਹੀ ਦਵਾ ਹੈ। ਭਾਈ ਵੀਰ ਸਿੰਘ ਜੀ ਦੇ ਬਚਨ ਹਨ ਕਿ ਦਿਲ ਟਿਕੇ ਜਾਂ ਨਾ ਟਿਕੇ, ਨਾਮ ਬਾਣੀ ਨਹੀਂ ਛੱਡਣੀ। ਜੋ ਲੱਗੇ ਰਹਿਣਗੇ ਉਹਨਾਂ ਲਈ ਉਹ ਸਮਾਂ ਆਏਗਾ ਜਦੋਂ ਮਨ ਦਾ ਟਿਕਾਉ ਵੀ ਪ੍ਰਾਪਤ ਹੋ ਜਾਵੇਗਾ। ਜੋ ਤੁਰੇ ਰਹਿਣਗੇ, ਭਾਵੇਂ ਮੱਧਮ ਚਾਲ ਹੀ ਸਹੀ, ਉਹਨਾਂ ਦੇ ਤਾਂ ਮੰਜ਼ਿਲ ਤੇ ਪਹੁੰਚਣ ਦੀ ਆਸ ਹੋ ਸਕਦੀ ਹੈ, ਪਰ ਜਿਨ੍ਹਾਂ ਨੇ ਰਸਤਾ ਹੀ ਛੱਡ ਦਿੱਤਾ, ਉਹ ਤਾਂ ਫਿਰ ਸਦਾ ਲਈ ਖੁੱਸ ਗਏ। ਮਨ ਦਾ ਸੁਭਾਅ ਹੈ ਕਿ ਉਹ ਰਸ ਲੱਭਦਾ ਹੈ। ਜਿਸ ਕੰਮ ਵਿੱਚ ਰਸ ਨਾ ਆਵੇ, ਉਸ ਤੋਂ ਜਲਦੀ ਹੀ ਅੱਕ ਜਾਂਦਾ ਹੈ। ਸਿਮਰਨ ਪਹਿਲਾਂ ਮੈਲ ਕੱਟਦਾ ਹੈ, ਇਸ ਲਈ ਪਹਿਲਾਂ ਇਸ ਵਿੱਚ ਮਨ ਨਹੀਂ ਲੱਗਦਾ ਤੇ ਜਦੋਂ ਮਨ ਨਿਰਮਲ ਹੋ ਜਾਂਦਾ ਹੈ, ਫਿਰ ਸਿਮਰਨ ਵਿੱਚ ਰਸ ਆਉਣ ਲੱਗ ਜਾਂਦਾ ਹੈ, ਫਿਰ ਛੱਡਣ ਨੂੰ ਜੀਅ ਨਹੀਂ ਕਰਦਾ। ਕਈ ਕਹਿ ਦਿੰਦੇ ਹਨ, ਜੇ ਮਨ ਨਹੀਂ ਜੁੜਦਾ ਤਾਂ ਬਾਣੀ ਪੜ੍ਹਨ ਦਾ, ਨਾਮ ਜਪਣ ਦਾ ਕੀ ਫਾਇਦਾ? ਮਨ ਜੁੜੇ ਜਾਂ ਨਾ ਜੁੜੇ, ਸ਼ਬਦ ਦੇ ਅਭਿਆਸ ਵਿੱਚ ਬੈਠਿਆ ਕਰੋ। ਜਦ ਤੱਕ ਪੁੰਨ ਘੱਟ ਨੇ ਮਨ ਨਹੀਂ ਜੁੜਦਾ। ਪੁੰਨ ਵਧਦਿਆਂ ਹੀ ਮਨ ਜੁੜਨਾ ਸ਼ੁਰੂ ਹੋ ਜਾਵੇਗਾ। ਜੇ ਛੱਡ ਦਿਆਂਗੇ ਫਿਰ ਪੁੰਨ ਕਿਸ ਤਰ੍ਹਾਂ ਵਧਣਗੇ? ਜਿਵੇਂ ਧਰਤੀ ਵਿੱਚ ਬੀਜ ਉਲਟਾ ਪਾ ਦਿਓ ਚਾਹੇ ਸਿੱਧਾ ਪਾ ਦਿਓ, ਉਗਦਾ ਸਿੱਧਾ ਹੀ ਹੈ। ਤੁਸੀਂ ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਯਤਨ ਕਰੋ, ਰੀਝ ਕੇ ਕਰੋ, ਲੇਕਿਨ ਜੇ ਖਿੱਝ ਕੇ ਵੀ ਕਰੋਗੇ ਤਾਂ ਵੀ ਕੁਝ ਨਾ ਕੁਝ ਦੇ ਕੇ ਹੀ ਜਾਵੇਗਾ। ਤੁਲਸੀ ਹਰ ਹਰ ਕੀਜੀਏ ਭਾਵੇਂ ਰੀਝ ਕੈ ਖੀਝ, ਜਿਉ ਧਰਤੀ ਮੇ ਹਰਾ ਹੋਏ ਉਲਟਾ ਪੁਲਟਾ ਬੀਜ। ਜਿਵੇਂ ਅੱਗ ਦਾ ਕੰਮ ਹੈ ਸਾੜਨਾ, ਉਸ ਵਿੱਚ ਕਿਸੇ ਤਰੀਕੇ ਵੀ ਕੋਈ ਚੀਜ਼ ਪਾ ਦਿਓ, ਉਸਨੇ ਉਸ ਨੂੰ ਸਾੜ ਹੀ ਦੇਣਾ ਹੈ। ਤਿਵੇਂ ਹੀ ਬਾਣੀ ਦਾ ਕੰਮ ਹੈ ਪਾਪਾਂ ਨੂੰ ਸਾੜਨਾ। ਭਾਵੇਂ ਕਿਸੇ ਤਰ੍ਹਾਂ ਵੀ ਪੜ੍ਹੀਏ, ਉਸਨੇ ਸਾਡੇ ਪਾਪਾਂ ਨੂੰ ਸਾੜ ਹੀ ਦੇਣਾ ਹੈ।
ਇੱਕ ਅਵਸਥਾ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ 17ਵੀਂ 18ਵੀਂ ਅਸ਼ਟਪਦੀ ਆਈ ਤੇ ਮਨ ਅੱਕਿਆ ਪਿਆ ਹੈ ਕਿ ਕਦੋਂ ਸਮਾਪਤੀ ਹੋਵੇਗੀ। ਤੇ ਇੱਕ ਅਵਸਥਾ ਹੈ ਸ੍ਰੀ ਸੁਖਮਨੀ ਸਾਹਿਬ ਪੜ੍ਹਨ 'ਚ ਰਸ ਆਉਣ ਲੱਗ ਪਿਆ ਹੈ। ਪਾਠ ਦੀ ਸਮਾਪਤੀ ਤੋਂ ਬਾਅਦ ਕੰਮ ਤੇ ਜਾਣ ਦਾ ਸਮਾਂ ਹੋ ਗਿਆ ਹੈ, ਪਰ ਮਨ ਕਰਦਾ ਹੈ ਕਿ ਹੋਰ ਬੈਠਾਂ। ਦੁਨਿਆਵੀ ਡਿਊਟੀ ਕਾਰਨ ਆਪਣੇ ਨੇਮ ਤੋਂ ਉੱਠੇ, ਪਰ ਮਨ ਨਹੀਂ ਕਰ ਰਿਹਾ। ਇੱਕ ਹੈ ਮਨ ਦਾ ਅੱਕਣਾ, ਇੱਕ ਹੈ ਰਸ ਆ ਗਿਆ। ਭਾਈ ਵੀਰ ਸਿੰਘ ਜੀ ਦੇ ਬਚਨ ਹਨ, ਸਾਡਾ ਰਸ ਦਾ ਹੱਕ ਕਿੱਥੇ ਹੈ? ਇਹ ਤਾਂ ਗੁਰੂ ਕਦੀ-ਕਦੀ ਝਲਕਾਰੇ ਮਾਰ ਕੇ ਦਿੰਦਾ ਹੈ ਤਾਂ ਕਿ ਕਿਧਰੇ ਬੱਚੇ ਡੋਲ ਨਾ ਜਾਣ। ਬੰਦੇ ਦਾ ਧਰਮ ਹੈ ਭਜਨ ਕਰਨਾ, ਰਸ ਵਾਹਿਗੁਰੂ ਦੇ ਵੱਸ ਵਿੱਚ ਹੈ। ਅਜੇ ਤਾਂ ਯੁੱਧ ਹੈ, ਨਾਮ ਦੇ ਗੋਲੇ ਮਾਰ ਕੇ ਮਾਇਆ ਦੇ, ਮੈਲ ਦੇ, ਘਬਰਾ ਦੇ, ਗੁਬਾਰ ਦੇ ਮੋਰਚੇ ਤੋੜਨੇ ਹਨ। ਦਬਾ ਦਬ ਗੋਲੇ ਬਰਸਦੇ ਰਹਿਣ ਤੇ ਵੈਰੀ ਦੇ ਕਿੰਗਰੇ ਢਹਿੰਦੇ ਰਹਿਣ। ਯੁੱਧ ਕੀ ਤੇ ਰਸ ਕੀ? ਅਸੀਂ ਗੁਰੂ ਤੇ ਭਰੋਸਾ ਰੱਖ ਕੇ, ਗੁਰੂ ਦੇ ਓਟ ਆਸਰੇ ਨਾਲ ਨਾਮ ਜਪ ਜਪ ਕੇ ਇਹਨਾਂ ਵਿਕਾਰਾਂ ਤੇ ਫਤਿਹ ਪਾਉਣੀ ਹੈ, ਫਿਰ ਰਸ ਦੀ ਪ੍ਰਾਪਤੀ ਹੋਵੇਗੀ। ਨਾਮ ਅਨਮੋਲ ਵਸਤੂ ਹੈ, ਰਤਨ ਹੈ, ਹੀਰਾ ਹੈ, ਪਰ ਬਹੁਤ ਔਖਾ ਹੈ ਨਾਮ ਜਪਣਾ। ਇੱਕ ਵਾਰੀ 10-15 ਬ੍ਰਾਹਮਣਾਂ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਜਦੋਂ ਦਾ ਤੁਸੀਂ ਨਿਰੰਕਾਰ ਦੀ ਭਗਤੀ ਦਾ ਰਾਹ ਚਲਾਇਆ ਹੈ, ਸਾਡਾ ਵਪਾਰ ਬੰਦ ਹੋ ਗਿਆ ਹੈ, ਸਾਡੀ ਪੂਜਾ ਬੰਦ ਹੋ ਗਈ ਹੈ। ਸਤਿਗੁਰੂ ਕਹਿੰਦੇ, ਜੇ ਦੁਨੀਆ ਦੇ ਲੋਕਾਂ ਨੇ ਤੁਹਾਡੀ ਪੂਜਾ ਬੰਦ ਕਰ ਦਿੱਤੀ ਹੈ ਤੇ ਅਸੀਂ ਕਰਾਂਗੇ ਤੁਹਾਡੀ ਪੂਜਾ। ਤੁਹਾਨੂੰ ਪੂਜਾ ਵਿੱਚ ਕੀ ਚਾਹੀਦਾ ਹੈ? ਚੰਗੇ ਕੱਪੜੇ, ਭੋਜਨ, ਧਨ ਦੌਲਤ, ਇਹ ਤਿੰਨੇ ਚੀਜ਼ਾਂ ਅਸੀਂ ਤੁਹਾਨੂੰ ਦੇਵਾਂਗੇ। ਬ੍ਰਾਹਮਣ ਕਹਿੰਦੇ, ਇਹ ਤੇ ਬਹੁਤ ਵਧੀਆ ਗੱਲ ਹੈ, ਸਾਨੂੰ ਮਨਜ਼ੂਰ ਹੈ। ਗੁਰੂ ਸਾਹਿਬ ਨੇ ਭਾਈ ਆਲਮ ਨੂੰ ਕਿਹਾ, ਇਹਨਾਂ ਬ੍ਰਾਹਮਣਾਂ ਦੇ ਹੱਥਾਂ ਵਿੱਚ ਮਾਲਾ ਫੜਾ ਕੇ ਤੇ ਇਹਨਾਂ ਨੂੰ 5-5 ਗਜ਼ ਦੀ ਦੂਰੀ ਤੇ ਬਿਠਾ ਕੇ ਇਹਨਾਂ ਨੂੰ ਕਹੋ ਕਿ ਸਿਮਰਨ ਕਰਨ। ਨਾਲ ਪਹਿਰਾ ਦੇਣਾ ਹੈ ਕਿ ਸਿਮਰਨ ਕਰਦਿਆਂ ਕਿਸੇ ਨੂੰ ਝੋਕ ਨਾ ਆਵੇ, ਕੋਈ ਸਿਮਰਨ ਕਰਨਾ ਬੰਦ ਨਾ ਕਰ ਦੇਵੇ। ਭਾਈ ਆਲਮ ਨੇ ਇਵੇਂ ਹੀ ਕੀਤਾ। ਉਹਨਾਂ ਬ੍ਰਾਹਮਣਾਂ ਨੇ ਬੜੀ ਮੁਸ਼ਕਲ ਨਾਲ ਸਿਮਰਨ 'ਚ ਦਿਨ ਕੱਟਿਆ। ਜਦੋਂ ਸ਼ਾਮ ਹੋਈ ਤਾਂ ਗੁਰੂ ਸਾਹਿਬ ਨੇ ਸਾਰਿਆਂ ਨੂੰ ਬਸਤਰ, ਭੋਜਨ ਤੇ 5-5 ਮੋਹਰਾਂ ਦਿੱਤੀਆਂ ਤੇ ਕਿਹਾ, ਇਹ ਸਭ ਕੁਝ ਰੋਜ਼ ਮਿਲੇਗਾ, ਤੁਹਾਡਾ ਕੰਮ ਸਿਰਫ ਸਾਰਾ ਦਿਨ ਨਾਮ ਜਪਣਾ ਹੈ। ਬ੍ਰਾਹਮਣ ਕਹਿਣ ਲੱਗੇ, ਇਹ ਜਿਹੜਾ ਨਾਮ ਜਪਾਉਂਦੇ ਹੋ ਇਹ ਬੜਾ ਔਖਾ ਹੈ। ਇਹ ਜਿਹੜਾ ਕਹਿੰਦੇ ਹੋ ਮਾਲਾ ਫੇਰੋ, ਇਹ ਬੜੀ ਔਖੀ ਹੈ। ਨਾਮ ਜਪਣਾ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਘੱਟ ਕਮਾ ਲਵਾਂਗੇ ਪਰ ਸਾਨੂੰ ਛੁੱਟੀ ਦੇ ਦਿਓ, ਕਿਉਂਕਿ ਇਹ ਨਾਮ ਜਪਣ ਦਾ ਕੰਮ ਬੜਾ ਔਖਾ ਹੈ। ਭਾਵ ਕਹਿਣ ਤੋਂ ਔਖਾ ਹੈ ਨਾਮ ਜਪਣਾ, ਪਰ ਨਿੱਕਾ ਜਿਹਾ ਅੰਦਰੋਂ ਜੇ ਕੰਮ ਖੁੱਲ੍ਹ ਜਾਵੇ ਫਿਰ ਰਹਿ ਨਹੀਂ ਸਕੋਗੇ। ਫਿਰ ਤੇ ਇਹ ਗੱਲ ਬਣ ਜਾਵੇਗੀ, ਆਖਾਂ ਜੀਵਾਂ ਵਿਸਰੇ ਮਰ ਜਾਉ।
ਜਿਹੜਾ ਨਾਮ ਜਪਣਾ ਪਹਿਲਾਂ ਔਖਾ ਲੱਗਦਾ ਸੀ, ਉਹੀ ਫਿਰ ਮਿੱਠਾ ਲੱਗਣ ਲੱਗ ਜਾਂਦਾ ਹੈ। ਜੇ ਤੁਹਾਨੂੰ ਵੀ ਅਜੇ ਨਾਮ ਜਪਣਾ ਔਖਾ ਲੱਗਦਾ ਹੈ ਤਾਂ ਮਹਾਂਪੁਰਸ਼ਾਂ ਦੀਆਂ ਦੱਸੀਆਂ ਹੋਈਆਂ ਕੁਝ ਜੁਗਤੀਆਂ ਹਨ, ਇਹਨਾਂ ਨੂੰ ਅਪਣਾਓ ਤੇ ਫਿਰ ਨਾਮ ਮਿੱਠਾ ਲੱਗਣ ਲੱਗ ਪਵੇਗਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜੁੜੋ, ਭਾਵੇਂ ਜਪਜੀ ਸਾਹਿਬ ਜੀ ਦੇ ਪਾਠ ਕਰੋ, ਭਾਵੇਂ ਪੰਜ ਬਾਣੀਆਂ ਪੜ੍ਹੋ, ਭਾਵੇਂ ਸ੍ਰੀ ਸੁਖਮਨੀ ਸਾਹਿਬ ਵਿੱਚ ਜੁੜੋ, ਭਾਵੇਂ ਗੁਰਮੰਤਰ ਵਿੱਚ ਜੁੜੋ ਤੇ ਭਾਵੇਂ ਮੂਲ ਮੰਤਰ ਵਿੱਚ, ਜਿੱਥੇ ਵੀ ਮਨ ਜੁੜੇ ਜੁੜੋ। ਪਰ ਜੇਕਰ ਤੁਸੀਂ ਚੌਂਕੜੀ ਮਾਰ ਕੇ ਬੈਠੋ ਤੇ 10-15 ਮਿੰਟ ਸਿਮਰਨ ਕਰਨ ਤੋਂ ਬਾਅਦ ਨੀਂਦਰ ਜ਼ੋਰ ਪਾਵੇ ਤੇ ਕਿਧਰੇ ਇਸ ਦੀ ਲਪੇਟ ਵਿੱਚ ਨਾ ਆ ਜਾਣਾ। ਜੇ ਮਨ ਅੱਕ ਜਾਵੇ ਜਾਂ ਨੀਂਦ ਦਾ ਜ਼ੋਰ ਪੈ ਜਾਵੇ ਤਾਂ ਕਈ ਛੱਡ ਦਿੰਦੇ ਹਨ, ਪਰ ਛੱਡਣਾ ਨਹੀਂ। ਜੇ ਨੀਂਦ ਜ਼ੋਰ ਪਾਵੇ, ਉੱਠ ਕੇ ਤੁਰ ਫਿਰ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਅੱਖਾਂ ਤੇ ਗਿੱਲਾ ਤੌਲੀਆ ਰੱਖ ਲਵੋ। ਜੇ ਬਾਣੀ ਪੜ੍ਹਦਿਆਂ ਮਨ ਅੱਕ ਜਾਵੇ ਤਾਂ ਚੌਰ ਸਾਹਿਬ ਕਰ ਲਵੋ, ਨਾਲ ਨਾਮ ਸਿਮਰਨ ਕਰੋ। 15-20 ਮਿੰਟ ਬਾਅਦ ਚੌਰ ਸਾਹਿਬ ਕਰਦਿਆਂ ਵੀ ਮਨ ਅੱਕ ਜਾਵੇ ਤਾਂ ਗੁਰਬਾਣੀ ਦੀ ਕੈਸਟ ਲਗਾ ਲਵੋ, ਕੰਨਾਂ ਨਾਲ ਸ਼ਬਦ ਸੁਣੋ, ਨਾਲ ਨਾਲ ਸਿਮਰਨ ਕਰੋ। ਜੇ ਫਿਰ ਮਨ ਅੱਕ ਗਿਆ ਤਾਂ ਜਪਜੀ ਸਾਹਿਬ, ਸੁਖਮਨੀ ਸਾਹਿਬ, ਸਹਿਜ ਪਾਠ। ਕਹਿਣ ਤੋਂ ਭਾਵ ਢੰਗ ਬਦਲਾਈ ਜਾਵੋ, ਪਰ ਸਾਧਨਾ ਨਾ ਛੱਡੋ। ਸਾਧਨਾ ਵਿੱਚ ਮਨ ਅੱਕ ਜਾਵੇ, ਆਲਸ ਤੰਗ ਕਰੇ, ਨੀਂਦ ਤੰਗ ਕਰੇ ਤਾਂ ਢੰਗ ਬਦਲਾਈ ਜਾਵੋ, ਪਰ ਸਾਧਨਾ ਨਾ ਛੱਡੋ। ਕੁਝ ਸਮਾਂ ਹੋਇਆ ਹੈ ਅਸੀਂ ਜੋਧਪੁਰ ਗਏ, ਉੱਥੇ ਕੀਰਤਨ ਦਾ ਪ੍ਰੋਗਰਾਮ ਸੀ। ਅਸੀਂ ਉੱਥੇ ਕੀਰਤਨ ਦੇ ਦੌਰਾਨ ਹੱਥ ਖੜ੍ਹੇ ਕਰਵਾਏ ਕਿ ਸਵੇਰੇ 40-45 ਮਿੰਟ ਨਾਮ ਜਪ ਕੇ ਜਾਂ ਬਾਣੀ ਪੜ੍ਹ ਕੇ ਫਿਰ ਪ੍ਰਸ਼ਾਦਾ ਪਾਣੀ ਛਕਣਾ ਹੈ। ਅਸੀਂ ਜਿਸ ਘਰ ਠਹਿਰੇ ਸੀ, ਉੱਥੇ ਸਵੇਰੇ ਪ੍ਰਸ਼ਾਦਾ ਛਕਣ ਲੱਗੇ ਤਾਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਸਾਡੇ ਨਾਲ ਪ੍ਰਸ਼ਾਦਾ ਛਕੋ, ਤਾਂ ਉਹਨਾਂ ਨੇ ਕਿਹਾ, ਮੇਰਾ ਅਜੇ ਅੱਧਾ ਘੰਟਾ ਹੋਇਆ ਹੈ, 15 ਮਿੰਟ ਹੋਰ ਜਪ ਕੇ ਫਿਰ ਛਕਾਂਗਾ। ਦਾਸ ਨੇ ਪੁੱਛਿਆ ਕਿ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠੇ ਸੀ? ਉਸਨੇ ਕਿਹਾ, 4 ਵਜੇ ਸਵੇਰੇ ਉੱਠਿਆ ਤੇ ਸੀ, ਪਰ ਜਦ ਸਿਮਰਨ ਕਰਦਿਆਂ ਅਜੇ ਅੱਧਾ ਘੰਟਾ ਹੀ ਹੋਇਆ ਸੀ ਕਿ ਮੇਰੀ ਝੋਂਕ ਲੱਗ ਗਈ ਤੇ ਮੈਂ ਸੋ ਗਿਆ। 15 ਮਿੰਟ ਹੁਣ ਕਰਕੇ ਫਿਰ ਛਕਾਂਗਾ। ਦਾਸ ਨੇ ਕਿਹਾ, ਸਿਮਰਨ ਕਰਦਿਆਂ ਜੇ ਨੀਂਦ ਦਾ ਜ਼ੋਰ ਪੈ ਗਿਆ ਤਾਂ ਨੀਂਦ ਦੇ ਥੱਲੇ ਨਹੀਂ ਲੱਗਣਾ, ਸੋ ਨਹੀਂ ਜਾਣਾ, ਤੁਰ ਫਿਰ ਕੇ ਸਿਮਰਨ ਕਰ ਲਵੋ, ਕੋਈ ਵੀ ਢੰਗ ਅਪਣਾ ਲਵੋ। ਕਈ ਵਾਰ ਕਈ ਕਹਿੰਦੇ ਹਨ ਕਿ ਸਿਮਰਨ ਕਰੋ, ਪਰ 10 ਮਿੰਟ ਵਿੱਚ ਹੀ ਮਨ ਅੱਕ ਜਾਂਦਾ ਹੈ। ਇਹ ਇੱਕ ਨਿੱਕੀ ਜਿਹੀ ਜੁਗਤੀ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਦੱਸਦੇ ਸਨ, ਵਰਤ ਕੇ ਵੇਖ ਲੈਣਾ। ਬਾਬਾ ਜੀ ਦੱਸਦੇ ਸਨ ਕਿ 108 ਮਣਕਿਆਂ ਵਾਲੀ ਮਾਲਾ ਲੈ ਲਵੋ, ਉਸ ਦਾ ਪਹਿਲਾ ਦਾਣਾ ਫੜ ਕੇ 4 ਵਾਰੀ ਵਾਹਿਗੁਰੂ ਕਹਿ, ਫਿਰ ਅਗਲਾ ਦਾਣਾ, ਇਸ ਤਰ੍ਹਾਂ ਰਸ ਬੱਝਦਾ ਜਾਵੇਗਾ। ਆਪਣੇ ਮਨ ਵਿੱਚ ਧਾਰ ਲਵੋ ਕਿ ਮੈਂ ਇਸ ਤਰ੍ਹਾਂ 20 ਮਾਲਾ ਕਰਨੀਆਂ ਹਨ। ਇੱਕ ਦਾਣੇ ਤੇ 4 ਵਾਰੀ ਵਾਹਿਗੁਰੂ ਕਹਿਣ ਨਾਲ 20 ਗੁਣਾ 4 ਇਕੁਅਲ ਟੂ 80 ਮਾਲਾ ਹੋ ਗਈਆਂ।
ਕਿੰਨੀ ਵੱਡੀ ਹਾਜ਼ਰੀ ਲੱਗ ਗਈ। ਇਸ ਤਰ੍ਹਾਂ ਨਾਲ ਕਲਯੁਗ ਦੇ ਪਹਿਰੇ ਕਰਕੇ ਜਿਹੜਾ ਮਨ ਅੱਕਦਾ ਹੈ, ਉਹ ਨਹੀਂ ਅੱਕੇਗਾ। ਬਾਬਾ ਜੀ ਇੱਕ ਹੋਰ ਸਾਧਨ ਦੱਸਦੇ ਸੀ ਕਿ ਮਾਲਾ ਦਾ ਇੱਕ ਦਾਣਾ ਫੜੋ, 4 ਵਾਰੀ ਵਾਹਿਗੁਰੂ ਕਹਿਣ ਤੋਂ ਬਾਅਦ ਕਹੋ ਧੰਨ ਗੁਰੂ ਨਾਨਕ ਦੇਵ ਜੀ। ਫਿਰ ਹੋਰ ਰਸ ਵਧੇਗਾ ਕਿ ਵਾਹਿਗੁਰੂ ਕਿਸ ਨੂੰ ਕਿਹਾ ਹੈ, ਭਾਵ ਕਿ ਵਾਹਿਗੁਰੂ ਤੂੰ ਹੀ ਗੁਰੂ ਨਾਨਕ ਤੇ ਗੁਰੂ ਨਾਨਕ ਤੂੰ ਹੀ ਵਾਹਿਗੁਰੂ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ 3-4 ਵਜੇ ਇਕਾਂਤ ਵਿੱਚ ਬੈਠ ਕੇ ਗੁਰੂ ਨੂੰ ਅੰਗ ਸੰਗ ਜਾਣ ਕੇ ਜਪਜੀ ਸਾਹਿਬ ਦੇ ਪਾਠ ਕਰੋ ਤੇ ਇਹ ਭਾਵਨਾ ਬਣਾਓ ਕਿ ਮੈਂ ਬਾਣੀ ਇਕੱਲਾ ਨਹੀਂ ਪੜ੍ਹ ਰਿਹਾ, ਮੈਂ ਗੁਰੂ ਦੀ ਹਾਜ਼ਰੀ ਵਿੱਚ ਹਾਂ, ਉਹ ਮੇਰੇ ਸਾਹਮਣੇ ਬੈਠੇ ਹਨ, ਮੇਰੇ ਪਾਠ ਨੂੰ ਸੁਣ ਰਹੇ ਹਨ। ਐਸਾ ਕਰਨ ਨਾਲ ਗੁਰੂ ਦੇ ਚਰਨਾਂ ਵਿੱਚ ਧਿਆਨ ਟਿਕਣਾ ਸ਼ੁਰੂ ਹੋ ਜਾਵੇਗਾ ਤੇ ਨੀਂਦ ਘੱਟ ਸਤਾਏਗੀ। ਜੇ ਫਿਰ ਵੀ ਜ਼ੋਰ ਪਵੇ ਤਾਂ ਉੱਠ ਕੇ ਸਹਿਜੇ ਸਹਿਜੇ ਟਹਿਲਣਾ ਸ਼ੁਰੂ ਕਰ ਦਿਓ ਤੇ ਉਸੇ ਤਰ੍ਹਾਂ ਪਾਠ ਵਿੱਚ ਧਿਆਨ ਲਗਾਈ ਰੱਖੋ। ਥੋੜ੍ਹੀ ਦੇਰ ਬਾਅਦ ਬੈਠ ਜਾਵੋ। ਮਤਲਬ ਇਹ ਕਿ ਪਾਠ ਵੇਲੇ ਜੋ ਨੀਂਦ, ਆਲਸ ਪੈਦਾ ਹੁੰਦਾ ਹੈ, ਉਸ ਵਿੱਚ ਕਦੀ ਆਪਣੇ ਆਪ ਨੂੰ ਪੈਣ ਨਹੀਂ ਦੇਣਾ, ਸਾਵਧਾਨ ਰਹਿਣਾ ਹੈ। ਭਾਈ ਵੀਰ ਸਿੰਘ ਜੀ ਦੇ ਵੇਲੇ ਦੇ ਇੱਕ ਅਭਿਆਸੀ ਦਾ ਬਚਨ ਦਾਸ ਨੇ ਪੜ੍ਹਿਆ। ਉਸ ਨੇ ਆਪਣੇ ਘਰ ਵਿੱਚ 11 ਢੰਗ ਰੱਖੇ ਹੋਏ ਸਨ ਜੁੜਨ ਲਈ। ਦਾਸ ਆਪ ਉਹਨਾਂ ਦੇ ਕਮਰੇ ਦੇ ਦਰਸ਼ਨ ਵੀ ਕਰਕੇ ਆਇਆ ਹੈ, ਸਾਧਨ ਵੇਖ ਕੇ ਵੀ ਆਇਆ ਹੈ। ਉਹਨਾਂ ਨੇ ਆਪਣੇ ਤੇ ਬੈਨ ਲਾਇਆ ਹੋਇਆ ਸੀ। ਸ਼੍ਰੀ ਜਪਜੀ ਸਾਹਿਬ ਦੇ ਪਾਠ 1 ਘੰਟਾ ਲਗਾਤਾਰ ਜਿੰਨੇ ਹੋ ਸਕਣ ਇੱਕੋ ਚੌਂਕੜੀ ਤੇ ਕਰਕੇ ਰਸ ਲੈਂਦੇ ਸਨ। ਹੁਣ 1 ਘੰਟੇ ਬਾਅਦ ਸੁਸਤੀ ਵੀ ਪੈ ਜਾਂਦੀ ਹੈ। ਦੂਜਾ ਢੰਗ, ਉਹਨਾਂ ਨੇ ਛਾਤੀ ਤੱਕ ਦਾ ਇੱਕ ਪਾਈਪ ਲਾਇਆ ਹੋਇਆ ਸੀ, ਉਸ ਉੱਤੇ ਦੋਵੇਂ ਬਾਹਾਂ ਰੱਖ ਕੇ ਫਿਰ ਸਿਮਰਨ। ਕੁਝ ਸਮਾਂ ਇਸ ਤਰ੍ਹਾਂ ਰਸ ਲੈਣਾ। ਹੁਣ ਜੇ ਪਾਈਪ ਤੇ ਵੀ ਥੱਕ ਗਏ ਤਾਂ ਉਹਨਾਂ ਕਮਰੇ ਵਿੱਚ ਇੱਕ ਝੂਲਾ ਰੱਖਿਆ ਹੋਇਆ ਸੀ। ਉਹਨਾਂ ਦੀ ਆਪਣੀ ਕਿਤਾਬ ਵਿੱਚ ਲਿਖਿਆ ਹੈ ਕਿ ਜਦੋਂ ਮੈਂ ਪਾਈਪ ਤੋਂ ਝੂਲੇ ਤੇ ਜਾ ਕੇ ਬੈਠਣਾ ਤਾਂ ਅੱਧਾ ਘੰਟਾ ਸਹਿਜੇ ਹੀ ਬੜੀ ਸੁਚੇਤਤਾ ਵਿੱਚ ਬੀਤ ਜਾਂਦਾ ਸੀ। ਨਾਲ ਨਾਲ ਸਿਮਰਨ, ਨਾਲ ਨਾਲ ਹਲਕਾ ਹਲਕਾ ਝੂਟਾ। ਜੇ ਝੂਲੇ ਤੋਂ ਮਨ ਅੱਕ ਜਾਣਾ ਤਾਂ ਚੌਥੀ ਚੀਜ਼ ਬੈਰਾਗਣ ਰੱਖੀ ਹੋਈ ਸੀ। ਉਸ ਉੱਤੇ ਕੁਝ ਸਮਾਂ ਚੌਪਈ ਸਾਹਿਬ ਜਾਂ ਹੋਰ ਬਾਣੀ ਪੜ੍ਹਦੇ। ਪੰਜਵਾਂ ਸਾਧਨ, ਉਹਨਾਂ ਇੱਕ ਕੁਰਸੀ ਵੀ ਰੱਖੀ ਹੋਈ ਸੀ ਜਿਸ ਉੱਤੇ ਬੈਠ ਕੇ ਜੁੜਦੇ ਸੀ। ਛੇਵਾਂ ਸਾਧਨ, ਖੂੰਡੀ ਰੱਖੀ ਹੋਈ ਸੀ। ਉਹਨਾਂ ਦੇ ਸੇਵਾਦਾਰਾਂ ਨੇ ਦੱਸਿਆ ਕਿ ਜਦੋਂ ਨੀਂਦ ਦਾ ਬਹੁਤ ਜ਼ਿਆਦਾ ਜ਼ੋਰ ਪੈ ਜਾਂਦਾ ਸੀ ਤਾਂ ਖੂੰਡੀ ਫੜ ਕੇ ਖੜ੍ਹੇ ਹੋ ਜਾਂਦੇ ਸੀ ਤੇ ਜਪਜੀ ਸਾਹਿਬ ਦੇ 11-11 ਪਾਠ ਸਹਿਜੇ ਹੀ ਕਰ ਜਾਂਦੇ ਸਨ। ਸੱਤਵਾਂ ਸਾਧਨ, ਸੇਵਾਦਾਰ ਦੱਸਦੇ ਸਨ ਕਿ ਇੱਕ ਸਹਿਜ ਪਾਠ ਚਾਲੂ ਰੱਖਦੇ ਸਨ। 50-100 ਅੰਗ ਇੱਕੋ ਚੌਂਕੜੀ ਤੇ ਕਰ ਲੈਂਦੇ ਸਨ।
ਅੱਠਵਾਂ ਸਾਧਨ ਚੌਰ ਸਾਹਿਬ ਕਰਦਿਆਂ ਸਿਮਰਨ। ਨੌਵਾਂ ਸਾਧਨ ਟੇਪ ਲਾ ਕੇ ਸ਼ਬਦ ਸੁਣਦੇ ਸਨ ਤੇ ਭਾਵਨਾ ਬਣਾ ਲੈਂਦੇ ਸਨ ਕਿ ਦਰਬਾਰ ਸਾਹਿਬ ਦੇ ਅੰਦਰ ਬੈਠੇ ਹਾਂ। ਦਸਵਾਂ ਸਾਧਨ ਇੱਕ ਸੁਖਮਨੀ ਸਾਹਿਬ ਹੱਥ ਲਿਖਤ ਵੇਖੀ, ਜਿਸ ਦਾ ਇੱਕ ਇੱਕ ਪੇਜ ਇੰਨਾ ਚੌੜਾ ਸੀ ਕਿ ਪੂਰੀ ਅਸ਼ਟਪਦੀ ਇੱਕੋ ਪੇਜ ਤੇ ਲਿਖੀ ਸੀ। ਸੇਵਾਦਾਰ ਨੇ ਦੱਸਿਆ ਕਿ ਅਭਿਆਸ ਕਰਦਿਆਂ ਇਤਨੀ ਬਖਸ਼ਿਸ਼ ਹੋ ਗਈ ਸੀ ਕਿ ਇੱਕੋ ਸਾਹ ਵਿੱਚ ਇੱਕ ਅਸ਼ਟਪਦੀ ਪੜ੍ਹ ਲੈਂਦੇ ਸੀ। ਹੋ ਸਕਦਾ ਹੈ ਕਈ ਇਸ ਗੱਲ ਨੂੰ ਮੰਨਣ ਵਿੱਚ ਨਾ ਲਿਆਉਣ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਕਿਸੇ ਦੇ ਘਰ ਦੇ ਕੋਠੇ ਤੇ ਛੱਤ ਤੇ ਜੋ ਕੋਈ ਗਿਆ ਹੀ ਨਹੀਂ ਤਾਂ ਉਸ ਨੂੰ ਕਿਵੇਂ ਪਤਾ ਹੋ ਸਕਦਾ ਹੈ ਉਸ ਘਰ ਦੀ ਛੱਤ ਤੇ ਕੀ ਪਿਆ ਹੈ, ਪਰ ਜਿਹੜਾ ਗਿਆ ਹੈ ਉਹ ਦੱਸ ਸਕਦਾ ਹੈ। ਸੋ ਜਿਹੜੇ ਇੱਥੋਂ ਤੱਕ ਨਹੀਂ ਪਹੁੰਚੇ ਉਹ ਤਾਂ ਇਹੀ ਕਹਿਣਗੇ ਕਿ ਨਹੀਂ ਹੋ ਸਕਦਾ, ਪਰ ਜਿਸ ਦਿਨ ਇਸ ਅਵਸਥਾ ਤੇ ਪਹੁੰਚ ਜਾਵੋਗੇ, ਕਹੋਗੇ ਹੋ ਸਕਦਾ ਹੈ ਐਸਾ। ਅੱਜ ਵੀ ਦਾਸ ਦੀ ਨੌਲੇਜ ਵਿੱਚ ਕਈ ਐਸੀਆਂ ਰੂਹਾਂ ਹੈ ਨੇ ਜਿਹੜੀਆਂ ਇੱਕ ਸਾਹ ਵਿੱਚ ਇੱਕ ਅਸ਼ਟਪਦੀ ਨਹੀਂ ਤਾਂ ਦੋ ਸਾਹਾਂ ਵਿੱਚ ਇੱਕ ਅਸ਼ਟਪਦੀ ਪੜ੍ਹ ਲੈਂਦੀਆਂ ਹਨ, ਪਰ ਜਿਹੜਾ ਇੱਥੇ ਨਹੀਂ ਪਹੁੰਚਿਆ ਉਸ ਵਾਸਤੇ ਤਾਂ ਹੈਰਾਨਗੀ ਦੀ ਗੱਲ ਹੈ। 11ਵਾਂ ਸਾਧਨ ਉਹਨਾਂ 1000 ਮਣਕਿਆਂ ਦੀ ਮਾਲਾ ਰੱਖੀ ਹੋਈ ਸੀ। ਉਹਨਾਂ ਦੇ ਸੇਵਾਦਾਰ ਨੇ ਦੱਸਿਆ ਕਿ ਉਹ ਕਈ ਵਾਰੀ ਬੈਨ ਲਗਾਉਂਦੇ ਸੀ ਕਿ 1 ਲੱਖ ਮੂਲ ਮੰਤਰ ਦਾ ਪਾਠ ਮਹੀਨੇ ਵਿੱਚ ਕਰਨਾ ਹੈ। ਰੋਜ਼ ਦੀਆਂ ਇਹ 2-3 ਮਾਲਾਂ, ਇਸ ਤਰ੍ਹਾਂ ਮਹੀਨੇ ਵਿੱਚ 100 ਮਾਲਾ ਨਾਲ 1 ਲੱਖ ਪਾਠ ਦਾ ਜਾਪ ਹੋ ਜਾਂਦਾ ਸੀ। ਬਾਬਾ ਕੁੰਦਨ ਸਿੰਘ ਜੀ ਮਹਾਂਪੁਰਸ਼ਾਂ ਨੇ ਵੀ ਕਈ ਮਾਲਾ ਇਕੱਠੀਆਂ ਕਰਕੇ ਬਣਾਈ ਹੋਈ ਸੀ। ਬੜੇ ਪਿਆਰ ਨਾਲ ਸੇਵਾਦਾਰ ਨੂੰ ਕਹਿੰਦੇ ਸੀ, ਲਿਆਓ ਸਾਡੀ ਰੱਸੀ। ਸਾਡੇ ਵਰਗਿਆਂ ਨੂੰ ਆਲਸ ਆ ਜਾਵੇ ਬਾਣੀ ਪੜ੍ਹਦਿਆਂ ਤੇ ਗੁਟਕਾ ਪਾਸੇ ਰੱਖ ਦਿੰਦੇ ਹਾਂ ਕਿ ਪਹਿਲੇ 5 ਮਿੰਟ ਸੌਂ ਲਵਾਂ, ਤੇ ਕਈ ਵਾਰੀ 2-3 ਘੰਟੇ ਪਤਾ ਨਹੀਂ ਲੱਗਦਾ, ਐਸੀ ਨੀਂਦ ਪੈ ਜਾਂਦੀ ਹੈ। ਮਹਾਂਪੁਰਸ਼ ਜਿਹੜੇ ਇਸ ਰਾਹ ਤੇ ਚੱਲੇ ਹਨ, ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਹੈ। ਸਾਨੂੰ ਵੀ ਸਾਧਨਾ ਕਰਦਿਆਂ ਨੀਂਦਰ, ਆਲਸ, ਮਨ ਦਾ ਅੱਕ ਜਾਣਾ, ਇਹ ਚੀਜ਼ਾਂ ਤੰਗ ਕਰਨ ਤਾਂ ਭਗਤੀ ਦੇ ਅਲੱਗ-ਅਲੱਗ ਢੰਗ ਅਪਣਾ ਲਈਏ ਤਾਂ ਕੋਈ ਗੁਨਾਹ ਨਹੀਂ। ਮਹਾਂਪੁਰਸ਼ ਸਿਮਰਨ ਦੀ ਇੱਕ ਵਿਧੀ ਇਸ ਤਰ੍ਹਾਂ ਵੀ ਦੱਸਦੇ ਸੀ, ਸੁਆਸ ਲਿਆ, ਛਾਤੀ ਤੇ ਅੜਾ ਲਿਆ, ਅੰਦਰ ਜਪੋ, ਆਵਾਜ਼ ਨਹੀਂ ਆਵੇਗੀ, ਬੁੱਲ੍ਹ ਨਹੀਂ ਹਿੱਲਣਗੇ, ਜ਼ੁਬਾਨ ਨਹੀਂ ਹਿੱਲੇਗੀ, ਜਪਿਆ ਜਾ ਰਿਹਾ ਹੋਵੇਗਾ। ਇਸ ਤਰ੍ਹਾਂ ਇੱਕ ਸੁਆਸ ਵਿੱਚ 9-10 ਵਾਰੀ ਵਾਹਿਗੁਰੂ ਵਾਹਿਗੁਰੂ ਕਹਿ ਲਵੋਗੇ। ਜੇ ਅਭਿਆਸ ਹੋ ਜਾਵੇ ਤਾਂ ਇੱਕ ਸੁਆਸ ਵਿੱਚ 100 ਵਾਰੀ ਵੀ ਕਹਿ ਸਕਦੇ ਹੋ। ਬਾਅਦ ਵਿੱਚ ਦੋ ਸੁਆਸ ਛੋਟੇ ਲਵੋ, ਚੌਥਾ ਸੁਆਸ ਫਿਰ ਲੰਮਾ, ਛਾਤੀ ਤੇ ਅੜਾ ਲੈਣਾ ਹੈ ਤੇ ਵਾਹਿਗੁਰੂ ਵਾਹਿਗੁਰੂ ਜਪਣਾ ਹੈ, ਜਿੱਥੇ ਵੀ ਭਰੋਸਾ ਹੈ ਚਰਨਾਂ ਵਿੱਚ ਸੁਰਤੀ ਰੱਖ ਕੇ।
ਇਸ ਤਰ੍ਹਾਂ ਅੱਧਾ ਘੰਟਾ ਵੀ ਬੈਠੋ ਤਾਂ ਮਣਾਂ ਮੂੰਹੀਂ ਫਲ ਹੈ। ਇਸ ਤਰ੍ਹਾਂ ਦੇ ਅਭਿਆਸ ਵਿੱਚ ਨੀਂਦ ਵੀ ਨਹੀਂ ਆਵੇਗੀ। ਆਮ ਬੰਦਾ ਜਦੋਂ ਸਿਮਰਨ ਵਿੱਚ ਬੈਠਦਾ ਹੈ ਤਾਂ ਨੀਂਦ ਜ਼ੋਰ ਪਾ ਦਿੰਦੀ ਹੈ, ਪਰ ਇਸ ਵਿੱਚ ਨੀਂਦ ਜ਼ੋਰ ਨਹੀਂ ਪਾਵੇਗੀ। ਦੋ ਛੋਟੇ ਸਵਾਸ ਇਸ ਲਈ ਲੈਣੇ ਹਨ ਕਿਉਂਕਿ ਲਗਾਤਾਰ ਲੰਮੇ ਸਵਾਸ ਲੈਣ ਨਾਲ 5 ਮਿੰਟ ਬਾਅਦ ਤੁਸੀਂ ਥੱਕ ਜਾਵੋਗੇ। ਛੋਟੇ ਸਵਾਸ ਲੈਣ ਵੇਲੇ ਵੀ ਵਾਹਿਗੁਰੂ ਕਹਿਣਾ ਹੈ, ਪਰ ਉਸ ਦੇ ਵਿੱਚ 2-3 ਵਾਰੀ ਹੀ ਕਿਹਾ ਜਾਵੇਗਾ। ਜਿਉਂ-ਜਿਉਂ ਅਭਿਆਸ ਕਰੋਗੇ, ਆਪਣੇ ਆਪ ਵਧੀ ਜਾਵੇਗਾ। ਬਾਬਾ ਈਸ਼ਰ ਸਿੰਘ ਜੀ ਤੇ ਉਹਨਾਂ ਦੇ ਸੇਵਾਦਾਰ ਬਾਬਾ ਕੁੰਦਨ ਸਿੰਘ ਜੀ ਤੇ ਭਾਈ ਗੁਰਮੁਖ ਸਿੰਘ ਜੀ ਇੱਕ ਵਾਰੀ ਗੋਇੰਦਵਾਲ ਸਾਹਿਬ ਗਏ ਤੇ ਬਾਉਲੀ ਸਾਹਿਬ 'ਚ ਇਸ਼ਨਾਨ ਕਰਨ ਲੱਗ ਪਏ। ਜਦੋਂ ਬਾਬਾ ਈਸ਼ਰ ਸਿੰਘ ਜੀ ਇਸ਼ਨਾਨ ਕਰਦੇ ਪਏ ਸਨ ਤਾਂ ਭਾਈ ਗੁਰਮੁਖ ਸਿੰਘ ਜੀ ਨੂੰ ਕਹਿੰਦੇ, ਨੱਕ ਫੜ ਕੇ ਕੇਸਾਂ ਸਮੇਤ ਚੁੱਭੀ ਲਾਉਣੀ ਹੈ ਬਾਉਲੀ ਸਾਹਿਬ ਵਿੱਚ। ਅੰਦਰ ਪਾਣੀ ਵਿੱਚ ਵੀ ਬੰਦਾ ਇੱਕ ਅੱਧਾ ਸਵਾਸ ਲੈ ਹੀ ਲੈਂਦਾ ਹੈ। ਬਾਬਾ ਜੀ ਕਹਿੰਦੇ, ਜਦ ਤੱਕ ਪਾਣੀ 'ਚ ਰਹਿਣਾ ਹੈ, ਪਹਿਲੀ ਪੌੜੀ ਨਾਨਕ ਹੋਸੀ ਵੀ ਸੱਚ ਤੱਕ ਪੜ੍ਹਨੀ ਹੈ। ਬਾਹਰ ਨਿਕਲ ਕੇ ਸਾਨੂੰ ਦੱਸੀਂ ਕਿ ਕਿੰਨੀ ਵਾਰੀ ਪੜ੍ਹੀ ਹੈ। ਜਦੋਂ ਬਾਹਰ ਆਉਣ 'ਤੇ ਭਾਈ ਗੁਰਮੁਖ ਸਿੰਘ ਜੀ ਨੂੰ ਪੁੱਛਿਆ ਤਾਂ ਉਹਨਾਂ ਦੱਸਿਆ ਕਿ 3 ਵਾਰੀ ਜਪਿਆ ਹੈ। ਫਿਰ ਉਹਨਾਂ ਨੇ ਬਾਬਾ ਕੁੰਦਨ ਸਿੰਘ ਜੀ ਨੂੰ ਵੀ ਇਸੇ ਤਰ੍ਹਾਂ ਕਰਨ ਲਈ ਕਿਹਾ। ਬਾਹਰ ਨਿਕਲਣ 'ਤੇ ਪੁੱਛਣ 'ਤੇ ਕਹਿੰਦੇ, ਤੁਹਾਡੀ ਕਿਰਪਾ ਨਾਲ 7 ਵਾਰੀ। ਹੁਣ ਬਾਬਾ ਜੀ ਨੇ ਆਪ ਚੁੱਭੀ ਮਾਰੀ ਤੇ ਜਦੋਂ ਬਾਹਰ ਨਿਕਲੇ ਤਾਂ ਸੇਵਾਦਾਰ ਨੇ ਪੁੱਛਿਆ, ਆਪ ਜੀ ਦੱਸੋ ਕਿੰਨੀ ਵਾਰੀ ਜਪਿਆ? ਪਰ ਬਾਬਾ ਜੀ ਨੇ ਆਪਣੀ ਵਡਿਆਈ ਨੂੰ ਛੁਪਾਉਣ ਲਈ ਗੱਲ ਨੂੰ ਪਲਟਾਉਣ ਦਾ ਯਤਨ ਕੀਤਾ, ਪਰ ਉਹਨਾਂ ਦੇ ਬਹੁਤ ਖੇੜੇ ਪੈਣ 'ਤੇ ਦੱਸਿਆ ਕਿ ਗੁਰੂ ਦੀ ਕਿਰਪਾ ਨਾਲ 13 ਵਾਰੀ। ਹੁਣ ਚੁੱਭੀ ਤੇ ਉਹੀ ਹੈ, ਕਿਸੇ ਨੂੰ 3 ਵਾਰੀ ਪਹਿਲੀ ਪੌੜੀ ਜਪਣ ਦਾ ਅਭਿਆਸ ਤੇ ਕਿਸੇ ਨੂੰ 7 ਵਾਰੀ ਤੇ ਕਿਸੇ ਨੂੰ 13 ਵਾਰੀ। ਜਦੋਂ ਤੁਸੀਂ ਵੀ ਇਸ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਅਭਿਆਸ ਕਰੋਗੇ ਤਾਂ ਕਿਰਪਾ ਵੱਧਦੀ ਜਾਵੇਗੀ। ਇਹ ਸਭ ਅਲੱਗ-ਅਲੱਗ ਜੁਗਤੀਆਂ ਹਨ ਸਿਮਰਨ ਦੀਆਂ, ਸਾਧਨਾ ਦੀਆਂ, ਨਾਮ ਜਪਣ ਦੀਆਂ। ਤੁਸੀਂ ਕਿਧਰੇ ਕੱਪੜੇ ਦੀ ਦੁਕਾਨ 'ਤੇ ਜਾਵੋ ਕੱਪੜਾ ਲੈਣ, ਜੇ ਦੁਕਾਨਦਾਰ ਇੱਕ ਹੀ ਵੈਰਾਈਟੀ ਤੁਹਾਡੇ ਅੱਗੇ ਰੱਖ ਦੇਵੇ ਤਾਂ ਤੁਸੀਂ ਕਹਿੰਦੇ ਹੋ ਹੋਰ ਦਿਖਾ। ਜੇ ਉਹ ਕਹੇ ਹੋਰ ਨਹੀਂ ਹੈ, ਇੱਕੋ ਹੀ ਵੈਰਾਈਟੀ ਹੈ, ਤਾਂ ਸ਼ਾਇਦ ਤੁਸੀਂ ਛੱਡ ਦੇਵੋ, ਨਾ ਪਸੰਦ ਕਰੋ। ਪਰ ਜੇ ਉਹ 5, 7, 10 ਥਾਨ ਖੋਲ੍ਹੇ, ਹੋਰ ਵੈਰਾਈਟੀਆਂ ਦਿਖਾਵੇ ਤਾਂ ਤੁਸੀਂ ਕੋਈ ਪਸੰਦ ਕਰ ਲੈਂਦੇ ਹੋ। ਇਹ ਵੀ ਮਹਾਂਪੁਰਸ਼ਾਂ ਨੇ ਵੱਖਰੇ ਵੱਖਰੇ ਥਾਨ ਖੋਲ੍ਹ ਕੇ ਰੱਖੇ ਹਨ ਜੋੜਨ ਵਾਸਤੇ ਕਿ ਕਿਧਰੇ ਤੇ ਮਨ ਠਹਿਰੇ, ਕੋਈ ਤਾਂ ਪਸੰਦ ਆਵੇ, ਜਿਸ ਤਰ੍ਹਾਂ ਵੀ ਰਸ ਆਵੇ ਜੁੜ ਜਾਈਏ। ਇਹ ਸਾਰੇ ਢੰਗ ਔਖੇਪਨ ਤੇ ਬੇਰਸੀ ਨੂੰ ਮੁਕਾਉਣ ਵਾਸਤੇ ਮਹਾਂਪੁਰਸ਼ਾਂ ਨੇ ਕੱਢੇ ਹੁੰਦੇ ਹਨ। ਇਹ ਧਿਆਨਯੋਗ ਦੂਸਰੀ ਜੁਗਤੀ, ਜੇ ਸਾਧਨਾ ਵੇਲੇ ਆਲਸ ਤੰਗ ਕਰੇ, ਮਨ ਅੱਕ ਜਾਵੇ ਤਾਂ ਢੰਗ ਬਦਲਾਈ ਜਾਵੇ, ਪਰ ਸਾਧਨਾ ਨਾ ਛੱਡੇ। ਬਾਕੀ ਉਹ ਪ੍ਰੇਮ ਦਾ ਭੁੱਖਾ ਹੈ, ਜਿਵੇਂ ਵੀ ਮਨ ਜੁੜੇ ਜਪੋ।